Khanauri ਜਾਂ ਕਹਿ ਲਈਏ ਢਾਬੀ ਗੁੱਜਰਾਂ Haryana ਹੱਦ ਉੱਤੇ ਕਿਸਾਨ ਆਗੂ Jagjit Singh Dallewal ਦਾ ਅੱਜ ਮਰਨ ਵਰਤ 26ਵੇਂ ਦਿਨ ਜਾ ਪੁੱਜਿਆ। ਦੂਜੇ ਬੰਨੇ ਮਾਣਯੋਗ ਸੁਪਰੀਮ ਕੋਰਟ ਕਿਸਾਨ ਆਗੂ Dallewal ਦੀ ਸਿਹਤ ਉੱਤੇ ਫਿਕਰਮੰਦੀ 'ਚ ਹੈ। ਕੁਝ ਫੈਸਲੇ ਆ ਰਹੇ ਨੇ, ਦਿੱਤੇ ਜਾ ਰਹੇ ਨੇ। Punjab ਸਰਕਾਰ ਮਾਹੌਲ ਨੂੰ ਕਿਵੇਂ ਵੇਖ ਰਹੀ ਹੈ? ਅਜਿਹੇ ਮਾਮਲੇ ਉੱਤੇ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਨੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, Dallewal ਦੀ ਸਿਹਤ ਦੇ ਇਰਦ ਗਿਰਦ ਤੇ ਮਾਣਯੋਗ ਸੁਪਰੀਮ ਕੋਰਟ ਦੇ ਆ ਰਹੇ ਫੈਸਲਿਆਂ ਦੇ ਆਲੇ ਦੁਆਲੇ ਆਪਾਂ ਜੇਕਰ ਝਾਤ ਪਾਈਏ ਤਾਂ ਕਿਸ ਤਰ੍ਹਾਂ ਦਾ ਮਾਹੌਲ ਵੇਖ ਸਕਦੇ ਹਾਂ ਜੀ?
ਪਿੰਡਰ ਸਾਹਿਬ, ਸਾਰਾ ਕੁਝ ਸੁਪਰੀਮ ਕੋਰਟ 'ਚ ਲਗਾਤਾਰ ਪਿਛਲੇ 3-4 ਦਿਨਾਂ ਤੋਂ ਇਹ ਮਾਮਲਾ ਵਿਚਾਰਿਆ ਜਾ ਰਿਹਾ।
ਜੀ।
ਇੱਕ ਗੱਲ ਦੀ ਹੈਰਾਨੀ ਹੈ, ਮਾਣਯੋਗ ਜਿਹੜੀ ਸਰਵਉੱਚ ਸਾਡੀ ਅਦਾਲਤ ਹੈ, ਬਹੁਤ ਸਤਿਕਾਰਯੋਗ ਹੈ ਕਿ ਜਿਵੇਂ ਬਹੁਤ ਸਾਰੇ ਦੇਸ਼ ਦੇ ਮਾਮਲਿਆਂ ਬਾਰੇ ਬੜੇ ਸਪਸ਼ਟ ਨਿਰਦੇਸ਼ ਦਿੱਤੇ, ਭਾਵੇਂ ਉਹ ਬਲਡੋਜ਼ਰ ਦੇ ਨਾਲ ਜਿਹੜੇ ਗੈਂਗਸਟਰਾਂ ਦੇ ਘਰ ਢਾਣ ਦਾ ਮਾਮਲਾ ਸੀ, ਜਾਂ ਭਾਵੇਂ ਕੁਝ ਥਾਵਾਂ ਤੇ ਜਿਹੜੀ ਦੁਬਾਰਾ ਤੋਂ ਬਣੀਆਂ ਹੋਈਆਂ ਮਸਜਿਦਾਂ ਦਾ ਰਿਵਿਊ ਕਰਕੇ ਵੀ ਕਿਤੇ ਮੰਦਿਰ ਤਾਂ ਨਹੀਂ ਉਹਦਾ ਮਾਮਲਾ ਸੀ।
ਜੀ, ਹੂੰ ਹੂੰ
ਬੜੇ ਸਪਸ਼ਟ ਪਿਛਲੇ ਦਿਨਾਂ 'ਚ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਆਏ ਸੀ।
ਜੀ।
ਪਰ ਜਿਹੜਾ Dallewal ਵਾਲਾ ਮਾਮਲਾ ਹੈ, ਇਸ ਮਾਮਲੇ ਵੱਲ ਮਾਣਯੋਗ ਸੁਪਰੀਮ ਕੋਰਟ ਦੀਆਂ ਸਾਰੀਆਂ ਹਦਾਇਤਾਂ ਹਾਲੇ ਤੱਕ Punjab ਸਰਕਾਰ ਨੂੰ ਹੀ ਆ ਰਹੀਆਂ ਨੇ, ਜਦੋਂ ਕਿ ਮਾਮਲਾ ਕੇਂਦਰ ਸਰਕਾਰ ਨਾਲ ਜੁੜਿਆ ਹੋਇਆ ਹੈ।
ਹੂੰ ਜੀ। ਜੀ। ਓਕੇ ਜੀ।
ਦੇਖੋ, ਜਿਨ੍ਹਾਂ ਮੰਗਾਂ ਲਈ ਲੈ ਕੇ ਅੱਜ Jagjit Singh Dallewal ਪਿਛਲੇ 26 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਢਾਬੀ ਗੁੱਜਰਾਂ Khanauri ਵਿਖੇ, ਉਹ ਮੰਗ Punjab ਸਰਕਾਰ ਨੇ ਤਾਂ ਪੂਰੀ ਕਰਨੀ ਨਹੀਂ, ਨਾ ਹੀ ਉਹ ਮੰਗ Punjab ਸਰਕਾਰ ਦੇ ਅਧਿਕਾਰ ਖੇਤਰ 'ਚ ਹੈ ਪਿੰਡਰ ਸਾਹਿਬ।
ਹੂੰ ਹੂੰ ਹੂੰ
ਉਹ ਮੰਗ ਤਾਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਹੈ ਨਾ ਜੀ।
ਹੂੰ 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 ਜੀ ਜੀ।
ਤੇ ਮੰਗ ਵੀ ਕੀ ਹੈ, ਜਿਹੜੀ ਉਹਨਾਂ ਨੇ ਖੁਦ ਪ੍ਰਵਾਨ ਕੀਤੀ ਹੋਈ ਮੰਗ ਹੈ, ਲਾਗੂ ਕਰਾਉਣ ਦੀ ਗੱਲ ਹੈ, ਪ੍ਰਧਾਨ ਮੰਤਰੀ ਨੇ ਖੁਦ ਮੰਨੀ ਹੋਈ ਮੰਗ ਹੈ।
ਹੂੰ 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 ਜੀ, ਓਕੇ।
ਤੇ ਫਿਰ ਮਾਣਯੋਗ ਸੁਪਰੀਮ ਕੋਰਟ ਦੀਆਂ ਸਾਰੀਆਂ ਹਦਾਇਤਾਂ, ਸਾਰੇ ਦਿਸ਼ਾ ਨਿਰਦੇਸ਼, ਹੁਣ ਤਾਂ ਕੱਲ੍ਹ ਤਾਂ ਇਹ ਵੀ ਕਿਹਾ ਗਿਆ ਕਿ ਜੇ ਉਹਨਾਂ ਦੀ ਤੁਸੀਂ ਜ਼ਿੰਮੇਵਾਰ ਹੋਵੋਗੇ ਜੀ Dallewal ਦੀ ਸਿਹਤ ਬਾਰੇ।
ਹੂੰ ਜੀ।
ਸੁਪਰੀਮ ਕੋਰਟ ਨੇ ਕੱਲ੍ਹ Punjab ਸਰਕਾਰ ਨੂੰ ਕਿਹਾ ਹੈ ਵੀ ਜੇ Dallewal ਦੀ ਸਿਹਤ ਬਾਰੇ ਤੁਸੀਂ ਜ਼ਿੰਮੇਵਾਰ ਹੋ।
ਹੂੰ ਹੂੰ।
ਹੁਣ ਦੱਸੋ ਭਾਈ ਕਿ ਸਾਰੇ ਆ ਸਮਝਦਾਰ ਲੋਕ ਨੇ।
ਖੈਰ Punjab ਸਰਕਾਰ ਜ਼ਿੰਮੇਵਾਰ ਤੇ ਹੋਏਗੀ ਨਾ, ਮੁਨਕਰ ਤੇ ਨਹੀਂ ਨਾ ਹੋ ਸਕਦੀ।
ਨਹੀਂ, ਬਿਲਕੁਲ ਹੋਏਗੀ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ ਪਿੰਡਰ ਸਾਹਿਬ, ਪਰ ਜਿਨ੍ਹਾਂ ਕਾਰਨਾਂ ਕਰਕੇ Dallewal ਸਾਹਿਬ ਦੀ ਸਿਹਤ ਨੂੰ ਕੋਈ ਨੁਕਸਾਨ ਹੋਊਗਾ, ਫਿਰ ਉਹ ਕਿਹਦੇ ਨਾਲ ਸੰਬੰਧਿਤ ਨੇ ਜੀ ਦੱਸੋ?
ਜੀ। ਹਾਂ, ਉਹ ਜਿਹੜੀਆਂ ਮੰਗਾਂ ਮਸਲੇ ਨੇ ਉਹ ਕੇਂਦਰ ਸਰਕਾਰ ਵੱਲ।
ਜਿਨ੍ਹਾਂ ਮੰਗਾਂ ਨੂੰ ਲੈ ਕੇ ਮਰਨ ਵਰਤ ਰੱਖਿਆ ਹੋਇਆ Dallewal ਸਾਹਿਬ ਨੇ, ਉਹ ਮੰਗਾਂ ਤਾਂ ਕੇਂਦਰ ਸਰਕਾਰ ਨੇ ਮੰਨਣੀਆਂ ਨੇ ਜੀ, Punjab ਨੇ ਤਾਂ ਮੰਨਣੀਆਂ ਨਹੀਂ।
ਹੂੰ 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 ਹੂੰ
ਸੋ ਫਿਰ ਇਕੱਲੀ Punjab ਸਰਕਾਰ ਨੂੰ ਕਿਉਂ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਮਾਨਯੋਗ ਅਦਾਲਤ ਵੱਲੋਂ? ਨਾਲ ਦੀ ਨਾਲ ਕੇਂਦਰ ਨੂੰ ਵੀ ਕਰਨਾ ਬਣਦਾ ਹੈ ਨਾ ਜੀ।
ਹੂੰ ਹੂੰ
ਅੱਜ ਤੱਕ ਇੱਕ ਵੀ ਨਿਰਦੇਸ਼ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਦਿੱਤਾ ਗਿਆ? ਹੁਣ ਤੁਸੀਂ ਦੇਖੋ, ਕਿ ਪਿਛਲੇ 2 ਦਿਨਾਂ ਤੋਂ Dallewal ਸਾਹਿਬ ਲਗਾਤਾਰ ਕੋਸ਼ਿਸ਼ ਕਰਦੇ ਨੇ ਕਿ ਵੀਡੀਓ ਕਾਨਫਰੰਸ ਜਿਹੜੀ ਚੱਲਦੀ ਹੈ, ਜਦੋਂ ਸੁਣਵਾਈ ਹੁੰਦੀ ਹੈ, ਵੀ ਮੈਂ ਵੀ ਨਾਲ ਜੁੜਾਂ, ਮੈਂ ਵੀ ਆਪਣੀ ਗੱਲ ਕਹਾਂ ਮਾਨਯੋਗ ਸੁਪਰੀਮ ਕੋਰਟ ਨੂੰ।
ਜੀ। ਹੂੰ ਹੂੰ ਹੂੰ
2 ਦਿਨਾਂ ਤੋਂ ਹੀ ਉਹਨਾਂ ਦਾ ਕੋਈ ਵਿਚਾਰ ਪੇਸ਼ ਕਰਨ ਦਾ ਉਹਨਾਂ ਨੂੰ ਸਮਾਂ ਨਹੀਂ ਮਿਲ ਰਿਹਾ।
ਹੂੰ
ਘੱਟੋ ਘੱਟ ਜਿਹੜਾ ਬੰਦਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕੈਂਸਰ ਤੋਂ ਪੀੜਤ ਹੈ, 70 ਸਾਲ ਤੋਂ ਵੱਧ ਉਮਰ ਹੈ, 15 ਕਿਲੋ ਤੋਂ ਵੱਧ ਵਜ਼ਨ ਘਟ ਚੁੱਕਿਆ ਹੈ, ਬੇਹੋਸ਼ ਵੀ ਹੋ ਗਏ ਸੀ ਇੱਕ ਦਿਨ, ਉਸ ਇਨਸਾਨ ਦੀ ਯਾਰ ਗੱਲ ਤਾਂ ਸੁਣੋ ਨਾ ਘੱਟੋ ਘੱਟ, ਉਹ ਕਹਿਣਾ ਕੀ ਚਾਹੁੰਦਾ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਠੀਕ ਹੈ, ਨਿਰਦੇਸ਼ ਵੀ ਦਿਓ, ਪਰ ਹੁਣ ਉਹ Dallewal ਸਾਹਿਬ ਨੇ ਤਾਂ ਕੱਲ ਵੀ ਕਹਿ ਤਿਆ ਇਹ ਗੱਲ ਕਿ ਮੈਂ ਭਾਈ ਮੇਰੀ ਤਾਂ ਆਖਰੀ ਮੰਜ਼ਿਲ MSP ਦੀ ਕਾਨੂੰਨੀ ਗਰੰਟੀ ਹੈ ਜਾਂ ਫਿਰ ਮੌਤ ਹੈ।
ਜੀ। ਹੂੰ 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 ਹੂੰ
ਹੁਣ MSP ਦੀ ਕਾਨੂੰਨੀ ਗਰੰਟੀ ਪੂਰੀ ਕਰਨੀ ਹੈ ਕੇਂਦਰ ਨੇ,
ਹੂੰ ਜੀ ਜੀ ਜੀ।
ਤੇ ਫਿਰ ਦੂਜੀ ਮੌਤ ਹੈ। ਤੇ ਜੇ ਕੱਲ ਨੂੰ ਰੱਬ ਨਾ ਕਰੇ ਕੋਈ ਗੱਲਬਾਤ ਵਾਪਰ ਜਾਂਦੀ ਹੈ ਉਨੀ ਕੀ, ਫਿਰ ਕਹਿੰਦੇ Punjab ਸਰਕਾਰ ਜ਼ਿੰਮੇਵਾਰ ਹੈ, ਸੁਪਰੀਮ ਕੋਰਟ ਕਹਿ ਰਹੀ ਹੈ।
ਹੂੰ ਹੂੰ ਹੂੰ
ਇਸ ਕਰਕੇ ਮਾਣਯੋਗ ਜਿਹੜੀ ਉੱਚ ਅਦਾਲਤ ਹੈ, ਅਸੀਂ ਕਿੰਤੂ ਪਰ
ਇਹ Punjab ਸਰਕਾਰ ਵੀ ਪ੍ਰਵਾਨ ਕਰ ਰਹੀ ਹੈ ਨਾ ਜੀ।
ਬਿਲਕੁਲ ਜੀ ਉਹ ਸਭ ਕਰ ਰਹੀ ਹੈ, ਤੇ ਉਹਨਾਂ ਨੇ ਜੋ ਹਲਫਨਾਮਾ ਵੀ ਦਾਇਰ ਕੀਤਾ ਹੈ ਉੱਥੇ ਕੱਲ।
ਜੀ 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 ਜੀ
ਤੇ ਮਾਣਯੋਗ ਉੱਚ ਅਦਾਲਤ ਨੂੰ ਜ਼ਰੂਰ ਇੱਕ ਅਪੀਲ ਹੈ, ਇੱਕ ਬੇਨਤੀ ਹੈ, ਕਿਉਂਕਿ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਉਹਨਾਂ ਦੇ ਕਿਸੇ ਫੈਸਲਿਆਂ ਤੇ।
ਜੀ ਜੀ।
ਜਿਹੜਾ ਸਾਨੂੰ ਪੱਤਰਕਾਰਤਾ ਸਿਖਾਉਂਦੀ ਹੈ ਕਿ ਅਦਾਲਤ ਦੇ ਫੈਸਲੇ ਤੇ ਨਹੀਂ ਕਿੰਤੂ ਪਰੰਤੂ ਕੀਤਾ ਜਾ ਸਕਦਾ, ਪਰ ਜਿਹੜੀਆਂ ਲੋਕਾਂ ਦੀਆਂ ਭਾਵਨਾਵਾਂ ਨੇ ਭਿੰਡਰ ਸਾਹਿਬ, ਆਪਾਂ ਉਹ ਤਾਂ ਆਪਾਂ ਵੀ ਪਹੁੰਚਾ ਸਕਦੇ ਆ ਨਾ ਮਾਨਯੋਗ ਅਦਾਲਤ ਤੱਕ।
ਹਾਂ ਜੀ, ਬਿਲਕੁਲ ਬਿਲਕੁਲ। ਜੀ। ਹਾਂ, ਭਾਵਨਾਵਾਂ ਨੂੰ ਆਪਾਂ ਚੀਰ ਫੜ ਰੱਖ ਸਕਦੇ ਹਾਂ, ਕਰ ਸਕਦੇ ਹਾਂ, ਬਿਲਕੁਲ।
ਤੇ ਲੋਕਾਂ ਦੀਆਂ ਭਾਵਨਾਵਾਂ ਤਾਂ ਇਹੀ ਨੇ ਕਿ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਵੀ ਕੋਈ ਨਿਰਦੇਸ਼ ਦੇਵੇ।
ਹੂੰ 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 ਹੂੰ
ਠੀਕ ਹੈ, ਸਿਹਤ ਸੰਬੰਧੀ, ਕਿਉਂਕਿ Punjab 'ਚ ਬੈਠੇ ਨੇ Dallewal ਸਾਹਿਬ, ਤੇ ਉਹ ਤਾਂ ਕੇਂਦਰ ਦੇ ਡਾਕਟਰਾਂ ਨੇ ਤਾਂ ਆ ਕੇ ਉਹਨਾਂ ਦੀ ਜਾਂਚ ਕਰਨੀ ਨਹੀਂ, ਉਹਨਾਂ ਦੀ ਜਾਂਚ ਤਾਂ ਕਰਨੀ ਹੈ Punjab ਸਰਕਾਰ ਨੇ।
ਹੂੰ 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 ਹੂੰ
ਸੋ ਕੱਲ ਉਹਨਾਂ ਨੇ ਬਕਾਇਦਾ ਜਿਹੜੇ Punjab ਸਰਕਾਰ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਪੇਸ਼ ਹੋਏ ਸੀ, ਉਹਨਾਂ ਨੇ ਹਲਫਨਾਮਾ ਵੀ ਦਿੱਤਾ ਹੈ।
ਹੂੰ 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 ਜੀ।
ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਆਗੂ ਨੂੰ ਨਹੀਂ ਚੁੱਕ ਸਕਦੇ ਜਬਰੀ, ਤੇ ਮੰਨ ਉਹ ਰਹੇ ਨਹੀਂ ਹਸਪਤਾਲ ਜਾਣ ਲਈ।
ਹੂੰ
ਤੇ ਫਿਰ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ 700 ਮੀਟਰ ਦਾ ਏਰੀਆ ਹੈ ਉਹਦੇ ਨੇੜੇ ਹੀ ਉੱਥੇ ਇੱਕ ਆਰਜੀ ਤੌਰ ਤੇ ਅਸੀਂ ਹਸਪਤਾਲ ਬਣਾ ਰਹੇ ਹਾਂ, ਉਹਦੇ 'ਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਉਹ ਮੰਨੇ।
ਹੂੰ ਹੂੰ ਜੀ।
ਉਹ ਨੇੜੇ ਹੈ 700 ਮੀਟਰ, ਕੋਈ ਜ਼ਿਆਦਾ ਦੂਰ ਨਹੀਂ ਹੁੰਦਾ, ਹੋ ਸਕਦਾ ਮੰਨ ਜਾਣ Dallewal ਸਾਹਿਬ, ਕਿਉਂਕਿ ਉਹਨਾਂ ਦੀ ਲੋੜ ਹੈ, ਕਿਸਾਨੀ ਨੂੰ ਵੀ ਲੋੜ ਹੈ, ਪਰਿਵਾਰ ਨੂੰ ਵੀ ਲੋੜ ਹੈ, Punjab ਨੂੰ ਵੀ ਲੋੜ ਹੈ।
ਹੂੰ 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 ਹੂੰ
ਇਸ ਕਰਕੇ ਜਿਹੜਾ ਦਿੱਤਾ ਸੀ ਕੱਲ ਦਾ ਹਲਫਨਾਮੀਆਂ ਦੇ ਚੁੱਕੀ ਹੈ Punjab ਸਰਕਾਰ ਕਿ ਭਾਈ ਅਸੀਂ ਧਿਆਨ ਰੱਖ ਰਹੇ ਹਾਂ।
ਹੂੰ
ਤੇ ਹੁਣ ਉਹਨਾਂ ਨੂੰ ਦੀਆਂ ਰਿਪੋਰਟਾਂ ਫੇਰ ਮੰਗੀਆਂ ਨੇ ਕਿਸਾਨ ਆਗੂ ਦੀ ਸਿਹਤ ਬਾਰੇ ਮੁੱਖ ਸਕੱਤਰ ਤੇ ਸਿਹਤ ਅਧਿਕਾਰੀਆਂ ਤੋਂ ਮੰਗੀਆਂ।
ਹੂੰ
ਕਦੋਂ ਤੱਕ ਨੇ ਭਿੰਡਰ ਸਾਹਿਬ? 2 ਜਨਵਰੀ ਤੱਕ।
ਹੂੰ ਓਕੇ ਜੀ।
ਅੱਜ 21 ਦਸੰਬਰ ਹੈ, 10 ਦਿਨ ਪਏ ਨੇ।
ਹੂੰ ਹੂੰ
ਤੇ ਇਹਦਾ ਮਤਲਬ ਕੀ ਮਾਣਯੋਗ ਅਦਾਲਤ ਨੂੰ ਇਹ ਲੱਗਦਾ ਹੈ ਕਿ Dallewal ਸਾਹਿਬ ਬਿਲਕੁਲ ਠੀਕ ਨੇ?
ਹਾਲਾਂਕਿ ਉਹ ਹੁਣ ਤਾਂ ਉੱਠ ਨਹੀਂ ਸਕਦੇ, ਕੱਲ ਉਹਨਾਂ ਨੂੰ ਕਿਸੇ ਬੰਦੇ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ ਕਿਉਂਕਿ ਇਨਫੈਕਸ਼ਨ ਦਾ ਵੀ ਡਰ ਹੈ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ।
ਹੂੰ ਹੂੰ ਹੂੰ। ਖੈਰ ਉਹਨਾਂ ਦੇ ਜਿਹੜੇ ਕੁਝ ਟੈਸਟ ਲਏ ਸੀ ਉਹ ਅਦਾਲਤ ਅੱਗੇ ਰੱਖੇ ਵੀ ਗਏ ਸ਼ਾਇਦ ਉਹਦੇ ਬੇਸ।
ਕੋਈ ਉਹ ਰੱਖੇ ਗਏ ਨੇ, ਪਰ ਹੋਰ ਜਿਹੜੇ ਮੰਗਣ ਲਈ ਅਗਲਾ ਸਮਾਂ ਦਿੱਤਾ ਗਿਆ 2 ਜਨਵਰੀ ਤੱਕ ਮੰਗੀਆਂ ਗਈਆਂ ਨੇ ਸਾਰੀਆਂ ਰਿਪੋਰਟ, ਤੇ 2 ਜਨਵਰੀ 10 ਦਿਨ ਬਹੁਤ ਹੁੰਦੇ ਨੇ, ਬਹੁਤ ਬਹੁਤ ਦੂਰ ਨੇ ਇਹ ਸਮਾਂ ਵੀ ਘਟਾਉਣਾ ਚਾਹੀਦਾ ਹੈ ਕਿਉਂਕਿ ਠੰਡ ਦੇ ਦਿਨ ਨੇ, ਠੰਡ ਦੇ ਦਿਨ 'ਚ ਤਾਂ ਊਂ ਹੀ ਬਜ਼ੁਰਗਾਂ ਲਈ ਬਹੁਤ ਜਿਹੜੀ ਠੰਡ ਹੈ ਉਹ ਹਾਨੀਕਾਰਕ ਹੁੰਦੀ ਹੈ।
ਹੂੰ। ਜੀ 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 ਜੀ। ਓਕੇ। ਹੂੰ ਹੂੰ। ਹਾਂ ਬਿਲਕੁਲ, ਠੰਡ ਦੇ ਦਿਨ ਨੇ, ਬਿਲਕੁਲ ਬਿਲਕੁਲ।
ਹਮੇਸ਼ਾ ਮੰਨਦੇ ਹਾਂ ਆਪਾਂ ਵੀ ਜੇ ਬਜ਼ੁਰਗ ਠੰਡ ਕੱਢ ਦੇਵੇ ਤਾਂ ਫਿਰ ਗਰਮੀਆਂ 'ਚ ਉਹਨਾਂ ਦਾ ਕੁਝ ਨਹੀਂ ਵਿਗੜਦਾ।
ਹੂੰ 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 ਹੂੰ। ਹਾਂ ਬਿਲਕੁਲ। ਹਾਂ, ਇੰਨੀ ਦਿਨੀ ਜਿਹੜੇ ਮਤਲਬ ਆਮ ਹਾਲਤ ਦੇ ਵਿੱਚ ਰਹਿ ਰਹੇ, ਆਪਾਂ ਦੇਖਿਆ ਵੀ Haryana ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਉਹ ਕੱਲ ਰੱਬ ਨੂੰ ਪਿਆਰੇ ਹੋ ਗਏ ਨੇ, ਤੇ ਅੱਜ ਇੱਕ ਸਾਬਕਾ ਰਾਜ ਸਭਾ ਮੈਂਬਰ ਹਰਵਿੰਦਰ ਸਿੰਘ ਹੰਸਪਾਲ,
ਬਿਲਕੁਲ, ਉਹ ਕੱਲ ਸੁਰਗ ਸੁਧਾਰ ਗਏ ਨੇ। ਹਾਂਜੀ, ਉਹਨਾਂ ਓਕੇ, ਉਹ ਵੀ ਚੜ੍ਹਾਈ ਕਰ।
ਉਹਨਾਂ ਦਾ ਦੇਹਾਂਤ ਹੋ ਗਿਆ। ਹਾਂਜੀ ਜੀ।
ਚਲੋ ਉਹਨਾਂ ਸਾਰਿਆਂ ਤੇ ਵੀ ਆਪਾਂ ਸ਼ੋਕ ਪ੍ਰਗਟ ਕਰਦੇ ਹਾਂ ਤੇ ਨਾਲ ਦੀ ਨਾਲ ਅੱਜ ਆਪਾਂ ਕਿਉਂਕਿ ਜਿਹੜੇ ਅੱਜ ਦੇ ਦਿਨ ਸਰਸਾ ਨਦੀ ਤੋਂ ਪਰਿਵਾਰ ਵੀ ਵਿਛੜਿਆ ਸੀ, ਆਪਾਂ ਵੱਡੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸਾਕਾ ਹੈ ਸ਼ੁਰੂ ਹੋ ਚੁੱਕਾ ਹੈ, ਚਮਕੌਰ ਦੀ ਜੰਗ ਤੇ ਸਾਰੇ ਸ਼ਹੀਦਾਂ ਨੂੰ ਵੀ ਨਮਨ ਕਰਦੇ ਹਾਂ।
ਹਾਂ ਬਿਲਕੁਲ ਬਿਲਕੁਲ। ਹਾਂ ਬਿਲਕੁਲ ਬਿਲਕੁਲ। ਹਾਂ ਬਿਲਕੁਲ, ਨਮਨ ਬਣਦੀ ਹੈ।
ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ, ਜਿਹੜਾ ਦੁਬਾਰਾ ਮੁੜ ਕੇ ਇਕੱਠਾ ਨਹੀਂ ਹੋਇਆ।
ਹਾਂ ਬਿਲਕੁਲ, ਉਹਨਾਂ ਦੀ ਯਾਦ ਦੇ ਵਿੱਚ ਇੰਨੀ ਦਿਨ ਜਿਹੜੇ ਮੇਲ ਜੋਲ ਨੇ, ਸੰਗਤਾਂ ਨਮਨ ਕਰ ਰਹੀਆਂ ਨੇ। ਜੀ
ਵੀ ਉਹਨਾਂ ਨੂੰ ਵੀ ਬਿਲਕੁਲ ਜੀ। ਤੇ ਇਸ ਕਰਕੇ ਜਿਹੜਾ ਹੁਣ ਆਪਾਂ ਦੁਬਾਰਾ ਆਪਣੀ ਗੱਲ ਤੇ ਆਈਏ, Dallewal ਸਾਹਿਬ ਜਿਹੜੀ ਉਹਨਾਂ ਦੀ ਹਾਲਤ ਹੈ ਦੇਖੋ ਭਿੰਡਰ ਸਾਹਿਬ ਬਹੁਤ ਨਾਜ਼ੁਕ ਹੈ।
ਜੀ।
ਤੇ ਕੱਲ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਲੋਕ ਸਭਾ 'ਚ, ਰਾਹੁਲ ਗਾਂਧੀ ਨੇ ਵੀ ਚਿੰਤਾ ਪ੍ਰਗਟਾਈ ਹੈ ਉਹਨਾਂ ਨੂੰ ਲੈ ਕੇ।
ਹੂੰ
ਭਾਵੇਂ ਉਹ ਕੱਲ ਚੰਡੀਗੜ੍ਹ ਵੀ ਆਏ ਹੋਏ ਸੀ ਰਾਹੁਲ ਗਾਂਧੀ, ਪਰ ਉਹਨਾਂ ਨੇ ਸਰਕਾਰ ਨੂੰ ਕਿਹਾ, ਟਵੀਟ ਕੀਤਾ ਉਹਨਾਂ ਨੇ ਐਕਸ ਤੇ ਕਿ ਜਿਹੜੀ ਉਹਨਾਂ ਨਾਲ ਤੁਰੰਤ ਗੱਲਬਾਤ ਕਰਕੇ ਉਹਨਾਂ ਦਾ ਮਰਨ ਵਰਤ ਖੁਲਵਾਏ।
ਹੂੰ
ਉਹਨਾਂ ਨੇ ਸਰਕਾਰ ਨੂੰ ਇਹ ਗੱਲ ਕਹੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਬਾਰ-ਬਾਰ ਕਿਸਾਨਾਂ ਨੂੰ ਭੁੱਖ ਹੜਤਾਲ ਤੇ ਪ੍ਰਦਰਸ਼ਨ ਲਈ ਮਜਬੂਰ ਕਰਨਾ ਮੰਦਭਾਗਾ ਹੈ।
ਹੂੰ। ਜੀ।
ਵੀ 700 ਤੋਂ ਵੱਧ ਕਿਸਾਨ ਦੇਸ਼ 'ਚ ਜਿਹੜੇ ਹੈਗੇ ਨੇ ਸ਼ਹਾਦਤ ਪੀ ਚੁੱਕੇ ਨੇ, ਖੁਦਕੁਸ਼ੀਆਂ ਕਰ ਚੁੱਕੇ ਨੇ ਜਾਂ ਹੋਰ ਕਈ ਸੰਘਰਸ਼ਾਂ 'ਚ ਕਈ ਸ਼ਹੀਦ ਹੋ ਚੁੱਕੇ ਨੇ।
ਹੂੰ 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 ਹੂੰ। ਜੀ ਜੀ
ਇਸ ਕਰਕੇ ਵੀ ਸਰਕਾਰ ਤੁਰੰਤ ਗੱਲਬਾਤ ਦਾ ਰਾਹ ਅਪਣਾਵੇ। ਇੱਥੋਂ ਤੱਕ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਮਾਲਕਾ ਰਜਨ ਖੜਗੇ, ਉਹ ਖੜਗੇ, ਉਹਨਾਂ ਨੇ ਵੀ ਨਰਿੰਦਰ ਕਿਹਾ ਹੈ ਕਿ ਜਿਹੜਾ ਪ੍ਰਧਾਨ ਮੰਤਰੀ Narendra Modi ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਤੇ ਕਿਸਾਨ ਵਿਰੋਧੀ ਨੀਤੀਆਂ, ਜਿੱਦ ਤੇ ਜਿਹੜੇ ਝੂਠੇ ਵਾਅਦੇ ਉਹ ਕਰਦੇ ਨੇ ਉਹਨਾਂ ਨੂੰ ਛੱਡ ਕੇ ਕਿਸਾਨਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ।
ਜੀ।
ਸੋ ਜਿਹੜਾ Dallewal ਸਾਹਿਬ ਦੀ ਸਿਹਤ ਹੈ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਣਾ ਚਾਹੀਦਾ।
ਹੂੰ ਹੂੰ ਹੂੰ
ਪਰ ਅੱਜ ਤੱਕ ਦੇਖੋ ਜਿਹੜੇ ਪ੍ਰਧਾਨ ਮੰਤਰੀ Narendra Modi, ਆਪਾਂ ਬਹੁਤ ਵਾਰੀ ਦੇਖਿਆ ਬਹੁਤ ਸਾਰੇ ਲੋਕਾਂ ਨਾਲ ਜਦੋਂ ਬਿਮਾਰ ਹੁੰਦੇ ਨੇ ਤਾਂ ਉਹ ਗੱਲ ਕਰ ਲੈਂਦੇ ਨੇ ਫੋਨ ਤੇ ਵੀ, ਸਿਹਤ ਦਾ ਹਾਲ ਪੁੱਛਿਆ।
ਹੂੰ ਹੂੰ
ਤੇ ਇੱਕ ਐਡਾ ਵੱਡਾ ਆਗੂ ਜਿਹੜਾ ਕਿਸਾਨੀ ਲਈ ਲੜ ਰਿਹਾ, ਆਪਣੇ ਲਈ ਨਹੀਂ ਲੜ ਰਿਹਾ ਪਿੰਡਰ ਸਾਹਿਬ।
ਹੂੰ ਹੂੰ ਹੂੰ
ਤੇ ਕਿਸਾਨੀ ਜਿਹੜਾ ਹੈਗੀ ਆ ਧੁਰਾ ਹੈ ਸਾਡੇ ਦੇਸ਼ ਦਾ। ਕਿਸਾਨ ਜਿਹੜੇ ਸਮੁੱਚੇ ਵਰਗਾਂ ਦਾ ਢਿੱਡ ਭਰਦੇ ਨੇ ਆਪਣੇ ਲਗਾਤਾਰ ਹੱਡ ਭੰਨਵੀਂ ਮਿਹਨਤ ਰਾਹੀਂ ਜੋ ਫਸਲਾਂ ਉਗਾਉਂਦੇ ਨੇ, ਤੇ ਖਾਸ ਕਰਕੇ Punjab ਦੇ ਕਿਸਾਨ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ। ਜੀ ਜੀ।
ਇਸ ਕਰਕੇ ਜ਼ਰੂਰ ਉਹਨਾਂ ਨੂੰ ਗੱਲਬਾਤ ਕਰਕੇ Dallewal ਸਾਹਿਬ ਨਾਲ ਪ੍ਰਧਾਨ ਮੰਤਰੀ ਨੂੰ ਵੀ ਗੱਲਬਾਤ ਕਰਨੀ ਚਾਹੀਦੀ ਹੈ, ਦੇਸ਼ ਦੇ ਖੇਤੀਬਾੜੀ ਮੰਤਰੀ ਨੂੰ ਵੀ ਗੱਲਬਾਤ ਕਰਨੀ ਚਾਹੀਦੀ ਹੈ। ਕੋਈ ਇੱਥੇ ਆ ਕੇ ਗੱਲ ਮੀਟਿੰਗ ਕਰ ਲੈਣ, ਕੋਈ ਅਧਿਕਾਰੀਆਂ ਨੂੰ ਭੇਜ ਦੇਣ ਆਪਣੇ ਹੁਣ
ਖੈਰ ਹਾਂ ਬਿਲਕੁਲ ਚਿੱਲਾ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਨੂੰ ਗੱਲਬਾਤ ਦਾ ਕੋਈ ਸੋਸ਼ਲ ਮੀਡੀਆ ਜ਼ਰੀਏ, ਫੋਨ ਜ਼ਰੀਏ ਗੱਲਬਾਤ ਕਰਕੇ ਕੋਈ ਮੀਡੀਆ ਟਰਾਇਲ ਕਰ ਲੈਣਾ ਚਾਹੀਦਾ ਹੈ।
ਕੁਛ ਨਾ ਕੁਛ, ਬਿਲਕੁਲ ਜੀ, ਤਾਂ ਕਿ ਜਿਹੜਾ ਗੱਲ ਨੇੜੇ ਲੱਗੇ, ਇਹ ਬਹੁਤ ਜ਼ਰੂਰੀ ਹੈ।
ਹਾਂ ਬਿਲਕੁਲ।
ਤੇ Punjab ਦੇ ਮੁੱਖ ਮੰਤਰੀ ਸਾਹਿਬ ਵੀ ਹਾਲਾਂ ਤੱਕ ਇਸ ਮਾਮਲੇ ਬਾਰੇ ਭਿੰਡਰ ਸਾਹਿਬ ਚੁੱਪ ਹੀ ਨੇ ਹਾਲੇ ਤੱਕ, ਨਾ ਉਹਨਾਂ ਨੇ ਕੋਈ ਇੱਥੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ Dallewal ਸਾਹਿਬ ਨਾਲ।
ਹਾਂ ਬਿਲਕੁਲ, ਉਹਨਾਂ ਨੂੰ ਵੀ ਹਾਲ ਚਾਲ ਜਾਣਨਾ ਚਾਹੀਦਾ, ਜਿਵੇਂ ਦੇਸ਼ ਦੀ, Punjab ਦੀ ਹੋਰ ਸਾਰੀ ਲੀਡਰਸ਼ਿਪ ਜਾ ਰਹੀ ਹੈ, ਹਾਲ ਚਾਲ ਜਾਣ ਰਹੀ ਹੈ, ਕਿਉਂਕਿ
ਤੇ ਇੱਥੋਂ ਤੱਕ ਕਿ Punjab ਦੇ ਖੇਤੀਬਾੜੀ ਮੰਤਰੀ ਸਾਹਿਬ ਨੂੰ ਵੀ ਹਾਲੇ ਤੱਕ ਸਮਾਂ ਨਹੀਂ ਲੱਗਿਆ Dallewal ਸਾਹਿਬ ਕੋਲ ਜਾਣ ਦਾ,
ਹਾਂ ਉਹਨਾਂ ਦਾ ਖੈਰ ਆਪਣਾ ਇਲਾਕਾ ਵੀ ਉਹ Khanauri ਏਰੀਆ ਸਾਰਾ।
ਤੇ ਇਸ ਕਰਕੇ ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ ਤੇ ਕਿਸਾਨ ਆਗੂ ਨੂੰ ਜਿਵੇਂ ਵੀ ਹੋ ਸਕੇ ਜ਼ਰੂਰ ਮਨਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਨਾ ਉਹਨਾਂ ਦੀ ਜਾਨ ਜਾਵੇ। ਹੁਣ ਤਾਂ ਜਿਹੜੇ ਹੋਰ ਜਥੇਬੰਦੀਆਂ ਨੇ ਕੱਲ੍ਹ ਜਿਹੜੇ Ugrahan ਏਕਤਾ, ਉਹਨਾਂ ਨੇ ਵੀ ਜ਼ਿਲ੍ਹਾ ਪੱਧਰ ਤੇ ਤੇ ਹੋਰ ਥਾਵਾਂ ਤੇ ਭੁੱਖ ਹੜਤਾਲ ਵੀ ਰੱਖੀ ਉਹਨਾਂ ਦੇ ਹੱਕ 'ਚ।
ਹੂੰ ਜੀ।
ਤੇ ਉੱਥੇ ਵੀ ਜਿਹੜੀ ਢਾਬੀ ਗੁੱਜਰਾਂ ਜਿੱਥੇ ਚੱਲ ਰਿਹਾ ਹੈ Morcha, ਉੱਥੇ ਵੀ ਕਿਸਾਨ 24 ਘੰਟੇ ਲਈ ਕੁਝ ਕਿਸਾਨ ਭੁੱਖ ਹੜਤਾਲ ਤੇ ਬੈਠੇ ਕੱਲ੍ਹ Dallewal ਸਾਹਿਬ ਦੀ ਹਮਾਇਤ 'ਚ।
ਹੂੰ ਹੂੰ ਹੂੰ।
ਤੋ ਇਹ ਜਿਹੜਾ Morcha ਹੈ, ਮੈਨੂੰ ਲੱਗਦਾ ਹੈ ਕਿ ਜੇ ਨਾ ਸਰਕਾਰ ਹਾਲੇ ਵੀ ਰਹਿੰਦੇ ਜਿਹੜਾ ਸਮਾਂ ਹੈ, ਸਰਕਾਰ ਨੂੰ ਜਾਗਣਾ ਚਾਹੀਦਾ ਹੈ ਕਿ
ਹਾਂ ਬਿਲਕੁਲ, ਕਿਸਾਨ ਆਗੂ ਕਈ ਜਿਹੜੇ SKM ਨਾਲ ਜੁੜੇ ਸੀ ਉਹ ਸਮਰਥਨ ਦੇ ਰਹੇ ਨੇ, ਵਿੱਚ ਵਿਚਾਲਾ ਇੱਕ ਮਾਹੌਲ ਪੱਕੇ।
ਜੇ ਦੇ ਰਹੇ ਨੇ ਜੀ, ਤੇ ਅਗਲੇ ਦਿਨਾਂ 'ਚ ਕਿਉਂਕਿ 21 ਤੋਂ 23 ਤੱਕ ਉਹਨਾਂ ਦੇ ਫੇਰ ਧਰਨੇ ਪ੍ਰਦਰਸ਼ਨ ਨੇ, ਇਸ ਕਰਕੇ ਜਿਹੜਾ ਹੈਗਾ ਸੰਘਰਸ਼ ਕੋਈ ਬਹੁਤ ਵੱਡਾ ਰੂਪ ਵੀ ਲੈ ਸਕਦਾ ਹੈ ਅਗਲੇ ਦਿਨਾਂ 'ਚ।
ਹਾਂਜੀ। ਹਾਂ ਚਿੱਲਾ ਸਾਹਿਬ, ਤੁਸੀਂ ਇੱਕ ਸਵਾਲ ਉਠਾਇਆ ਸੀ ਕਿ CM ਸਾਹਿਬ ਕਿਉਂ ਨਹੀਂ ਜਾ ਰਹੇ ਹੁਣ ਤੱਕ ਪਤਾ ਲੈਣ ਘੱਟੋ ਘੱਟ। ਇਹ ਇੱਕ ਸਵਾਲ ਹੈ ਵੈਸੇ ਮੁੱਖ ਮੰਤਰੀ ਸਾਹਿਬ, ਕਿਉਂਕਿ ਇਹ ਇਹਨਾਂ ਨਾਲ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਕੇਂਦਰ ਦੇ ਵਜ਼ੀਰ ਸੱਦ ਕੇ ਚੰਡੀਗੜ੍ਹ ਬੈਠਕਾਂ ਹੁੰਦੀਆਂ ਰਹੀਆਂ ਤੇ ਬੜੇ ਤਾਲੁਕਾਤ ਨੇ Dallewal ਸਾਹਿਬ ਦੇ ਮੁੱਖ ਮੰਤਰੀ ਸਾਹਿਬ ਦੇ, ਪਰੰਤੂ ਹਾਲ ਚਾਲ ਜਾਣਨਾ ਚਾਹੀਦਾ ਹੈ ਕਿਸਾਨਾਂ ਦੇ।
ਦੇਖੋ ਮੁੱਖ ਮੰਤਰੀ ਬਹੁਤ ਕਾਹਲੀ ਦਿਖਾਈ ਸੀ ਜੀ ਉਦੋਂ
ਇਸ ਤਰ੍ਹਾਂ ਦੀ ਕਿਸਾਨੀ ਗਲਿਆਰਿਆਂ ਦੇ ਵਿੱਚ ਇੱਕ ਚਰਚਾ ਵੀ ਹੈ ਜੀ।
ਭਿੰਡਰ ਸਾਹਿਬ, ਉਦੋਂ ਤਾਂ ਦੇਖੋ ਮੁੱਖ ਮੰਤਰੀ ਸਾਹਿਬ ਅੱਧੀ ਅੱਧੀ ਰਾਤ ਤੱਕ ਆਪ ਵੀ ਉਹਨਾਂ ਮੀਟਿੰਗਾਂ 'ਚ ਬੈਠੇ ਸੀ ਜਦੋਂ ਚੰਡੀਗੜ੍ਹ ਕਿਸਾਨ ਆਗੂ, ਤੇ ਇਹੀ ਕਿਸਾਨ ਆਗੂ ਸੀ Dallewal ਸਾਹਿਬ ਹੋਰੀ ਤੇ ਪੰਧੇਰ ਸਾਹਿਬ ਹੋਰੀ ਸਾਰੇ, ਫੂਲ ਸਾਹਿਬ ਹੋਰੀ ਸਾਰੇ।
ਹਾਂ ਬਿਲਕੁਲ ਜੀ। ਹਾਂ ਇਹੀ ਟੀਮ ਸੀ ਸਾਰੀ ਬਿਲਕੁਲ। ਹਾਂ ਹਾਲਾਂਕਿ ਉਦੋਂ ਕਈ ਤਰ੍ਹਾਂ ਦੇ ਇਸ ਜਿਹੜੀ ਕਿਸਾਨ ਟੀਮ ਉੱਤੇ ਸ਼ਿਕਵੇ ਵੀ ਸਨ, ਕਈ ਦੂਜੀ ਧਿਰਾਂ ਵੱਲੋਂ ਕੋਈ ਸਿਆਸੀ ਵਾਰ ਵੀ ਹੋ ਰਹੇ ਸਨ, ਕੋਈ ਸਿਆਸਤ ਹੋ ਰਹੀ ਹੈ ਕਿਤੇ ਨਾ ਕਿਤੇ, ਪਰੰਤੂ ਚਰਚਾ ਜ਼ਰੂਰ ਸੀ ਵੀ ਅੱਧੀ ਅੱਧੀ ਰਾਤ ਤੱਕ ਬੈਠਕਾਂ ਹੁੰਦੀਆਂ ਰਹੀਆਂ ਨੇ, ਮੁੱਖ ਮੰਤਰੀ ਸਾਹਿਬ ਖੁਦ ਕਰਵਾਉਂਦੇ ਰਹੇ ਆ ਜੀ।
ਤੇ ਹੁਣ ਬਿਲਕੁਲ, ਤੇ ਹੁਣ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਨੇ ਮੈਂ Punjab ਦਾ ਪੁੱਤ ਹਾਂ, ਮੈਂ ਖੇਤਾਂ 'ਚ ਨੱਕੇ ਵੀ ਮੋੜਦਾ ਰਿਹਾ, ਮੈਨੂੰ ਪਤਾ ਹੈ Punjab ਦੇ ਕਿਸਾਨਾਂ ਦੇ ਦਰਦ ਕੀ ਨੇ, ਮੈਨੂੰ ਪਤਾ ਹੈ Punjab ਦੇ ਮਜ਼ਦੂਰਾਂ ਦੇ ਕੀ ਮੰਗਾਂ ਨੇ।
ਹੂੰ
ਤੇ ਫਿਰ ਮੁੱਖ ਮੰਤਰੀ ਸਾਹਿਬ 26 ਦਿਨਾਂ ਤੋਂ ਮਰਨ ਵਰਤ ਤੇ ਪਏ ਇੱਕ ਆਗੂ ਦਾ ਹਾਲ ਜਾਣਨ ਵੀ ਨਹੀਂ ਹਾਲੇ ਤੱਕ ਜਾ ਰਹੇ।
ਹੂੰ। ਖੈਰ ਮੁੱਖ ਮੰਤਰੀ ਸਾਹਿਬ ਨੇ ਫੋਨ ਉੱਤੇ Dallewal ਸਾਹਿਬ ਨਾਲ ਗੱਲ ਕੀਤੀ ਹੋ ਸਕਦੀ ਹੈ। ਖੈਰ ਇਸ ਟੀਮ ਨੇ ਹਾਲੇ ਮੀਡੀਆ ਨੂੰ ਨਹੀਂ ਜਾਣਕਾਰੀ।
ਪਰ ਭਿੰਡਰ ਜੀ, ਮੀਡੀਆ 'ਚ ਹਾਲੇ ਤੱਕ ਜੇ ਕੀਤੀ ਹੁੰਦੀ ਤਾਂ ਜਾਣਕਾਰੀ ਜ਼ਰੂਰ ਆਉਂਦੀ, ਕਿਉਂਕਿ ਕਿੰਨਾ ਕਿੰਨਾ ਪ੍ਰਚਾਰਿਆ ਜਾਂਦਾ ਹੈ, ਜੇ ਗੱਲ ਕਰਦੇ ਹੋ ਤਾਂ ਜ਼ਰੂਰ ਆਉਂਦੀ।
ਹਾਂ, ਇਹ ਵੀ ਹੈ ਜੀ, ਬਿਲਕੁਲ। ਹੂੰ
ਇਸ ਕਰਕੇ ਦੇਖੋ, Dallewal ਸਾਹਿਬ ਤਾਂ ਸਪਸ਼ਟ ਨੇ, ਜਾਂ MSP ਦੀ ਕਾਨੂੰਨੀ ਗਰੰਟੀ ਜਾਂ ਮੌਤ।
ਹੂੰ ਹੂੰ ਬਿਲਕੁਲ ਜੀ।
ਤੇ ਫਿਰ ਜੇ ਸਾਰੀਆਂ ਧਿਰਾਂ ਉਹਨਾਂ ਦੀ ਇੰਨੀ ਸਪਸ਼ਟਤਾ ਦੇ ਬਾਵਜੂਦ ਤੇ ਉਹਨਾਂ ਦੀ ਹਾਲਤ ਜਿਹੜੀ ਲਗਾਤਾਰ ਵਿਗੜ ਰਹੀ ਹੈ, ਡਾਕਟਰ ਲਗਾਤਾਰ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਦੇ ਗੁਰਦੇ ਖਰਾਬ ਹੋ ਸਕਦੇ ਨੇ, ਹਾਰਟ ਅਟੈਕ ਹੋ ਸਕਦਾ ਹੈ, ਕੋਈ ਹੋਰ ਪ੍ਰੋਬਲਮ ਆ ਸਕਦੀ ਹੈ, ਤੇ ਫਿਰ ਕਿਉਂ ਹਾਲੇ ਤੱਕ ਸਰਕਾਰਾਂ ਗੰਭੀਰ ਕਿਉਂ ਨਹੀਂ?
ਹੂੰ ਜੀ ਜੀ।
ਬਹੁਤ ਵੱਡਾ ਸਵਾਲ ਹੈ ਵੀ ਕੀ ਕਿਸਾਨ ਦੀ ਜਾਨ ਦੀ ਕੋਈ ਕੀਮਤ ਹੈ ਨਹੀਂ ਸਰਕਾਰ ਦੇ ਨਜ਼ਰ 'ਚ?
ਹੂੰ ਬਿਲਕੁਲ ਬਿਲਕੁਲ।
ਕਿ ਕੇਂਦਰ ਸਰਕਾਰ ਹੋਵੇ ਚਾਹੇ ਰਾਜ ਸਰਕਾਰ ਹੋਵੇ, ਕਿਉਂਕਿ ਰਾਜ ਸਰਕਾਰ ਨੂੰ ਵੀ ਦੇਖੋ ਜ਼ਿੰਮੇਵਾਰੀ ਤੋਂ ਤਾਂ ਨਹੀਂ ਨਾ ਮੁਕਤ ਕਰ ਸਕਦੇ ਆਪਾਂ। ਠੀਕ ਹੈ, ਮੰਗਾਂ ਤਾਂ ਮੰਨਣੀਆਂ ਨੇ ਕੇਂਦਰ ਨੇ, ਪਰ ਵਿਚੋਲਗੀ ਤੇ ਉੱਥੇ ਜਾ ਕੇ ਕੋਈ ਗੱਲ ਤਾਂ ਕਰਵਾ ਸਕੇ ਨਾ ਰਾਜ ਸਰਕਾਰ ਦਾ, ਇਹ ਤਾਂ ਫਰਜ਼ ਬਣਦਾ ਹੈ ਕੋਈ ਦੱਸੇ ਸਾਰਾ ਕੁਝ ਵੀ।
ਹੂੰ ਜੀ। ਹਾਂ ਬਿਲਕੁਲ, ਚਾਹੀਦਾ ਤੇ ਇਹ ਸੀ ਕਿ ਹੁਣ ਵਾਲਾ ਜਿਹੜਾ ਸਾਰੇ ਜਿਹੜੇ ਮੈਂਬਰ ਆਪਣੇ ਮੈਂਬਰ ਪਾਰਲੀਮੈਂਟ ਨੇ ਸੱਤਾ ਧਿਰ ਆਪ ਦੇ ਤੇ ਜਿੰਨੇ Punjab ਦੇ ਵਜ਼ੀਰ ਨੇ, MLA, ਕੋਈ ਦਿੱਲੀ ਖੇਤੀਬਾੜੀ ਮੰਤਰੀ ਦੇ ਦਫ਼ਤਰ ਅੱਗੇ ਕੋਈ ਕਰਦੇ ਪ੍ਰਦਰਸ਼ਨ, ਕਿਉਂਕਿ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਨੇ Punjab ਦੇ ਇੱਕ ਮਾਮਲੇ ਦੇ ਵਿੱਚ ਧਰਨਾ ਦਿੱਤਾ ਸੀ ਜਾ ਕੇ ਸਮੇਤ ਵਜ਼ਾਰਤ।
ਬਿਲਕੁਲ ਦਿੱਤਾ ਸੀ ਜੀ, ਤੇ ਹਾਲੇ ਤੱਕ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਦੋਵੇਂ ਸਰਕਾਰਾਂ ਨੂੰ ਕਿ ਚੁੱਪ ਨੇ ਜੀ ਦੋਵੇਂ। ਠੀਕ ਹੈ, ਅਦਾਲਤਾਂ ਜ਼ਰੂਰ ਤਰ੍ਹਾਂ ਤਰ੍ਹਾਂ ਦੇ ਨਿਰਦੇਸ਼ ਦੇ ਰਹੀਆਂ ਨੇ ਸਰਕਾਰਾਂ ਨੂੰ, ਤੇ ਉਹਨਾਂ ਦਾ ਪਾਲਣ ਤਾਂ ਕਰਨਾ ਹੀ ਪੈਣਾ ਸਰਕਾਰ ਦੇ ਨਿਰਦੇਸ਼ ਦਾ।
ਹਾਂ ਹਾਂ ਬਿਲਕੁਲ ਚਿੱਲਾ ਸਾਹਿਬ, ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ ਕਿ ਕੇਂਦਰ ਵੀ ਤੇ ਕੁੱਲ ਮਿਲਾ ਕੇ Punjab ਇਸ ਮਾਮਲੇ ਤੇ ਕਰੀਬ ਚੁੱਪ ਹੀ ਹੈ।
ਬਿਲਕੁਲ ਜੀ, ਪਰ ਇਹ ਚੁੱਪੀ ਜਿਹੜੀ ਹੈਗੀ ਹੈ ਭਿੰਡਰ ਸਾਹਿਬ, ਇਹ ਨੁਕਸਾਨਦੇਹ ਹੋ ਸਕਦੀ ਹੈ।
ਹੂੰ ਜੀ।
ਦੇਖੋ, ਜੇ ਕਿਸਾਨ ਆਗੂ ਦੀ ਸਿਹਤ ਨੂੰ ਕੁਝ ਹੁੰਦਾ ਹੈ ਤਾਂ ਇਹ ਬੜੀ ਸ਼ਰਮਨਾਕ ਗੱਲ ਹੋਊਗੀ ਸਾਡੇ ਦੇਸ਼ ਲਈ, ਕਿ ਉਹ ਦੇਸ਼ ਜਿਹੜਾ ਦੇਸ਼ ਜਿਸ ਦੇਸ਼ ਦਾ ਢਿੱਡ ਕਿਸਾਨ ਭਰਦੇ ਹੋਣ, ਉਹ ਦੇਸ਼ ਜਿਸ ਦਾ ਅਰਥਚਾਰਾ ਕਿਸਾਨੀ ਤੇ ਨਿਰਭਰ ਕਰਦਾ ਹੋਵੇ, ਤੇ ਉਸ ਦੇਸ਼ ਦਾ ਕੋਈ ਕਿਸਾਨ ਆਗੂ ਕਿਸਾਨਾਂ ਦੀਆਂ ਮੰਗਾਂ ਲਈ, ਤੇ ਉਹ ਵੀ ਉਹ ਮੰਗਾਂ ਜਿਹੜੀਆਂ ਪ੍ਰਧਾਨ ਮੰਤਰੀ ਨੇ ਖੁਦ ਪੂਰੀਆਂ ਕਰਨ ਦਾ ਐਲਾਨ ਕੀਤਾ ਗਿਆ,
ਹਾਂ ਬਿਲਕੁਲ ਬਿਲਕੁਲ। ਹੂੰ ਹਾਂ, ਉਹਦੇ ਬਾਰੇ ਕਮੇਟੀ ਬਣਾਉਣ ਦਾ ਇੱਕ ਫੈਸਲਾ ਲਿਆ ਸੀ, ਉਹ ਕਮੇਟੀ ਵੀ ਨਹੀਂ ਬਣੀ ਹਾਲੇ ਉਹ ਵਿੱਚ।
ਉਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਲਈ ਜੇ ਕੋਈ ਆਪਣੀ ਜਾਨ ਦੀ ਆਹੂਤੀ ਦੇ ਦੇਵੇ ਤਾਂ ਮੈਨੂੰ ਲੱਗਦਾ ਕਿ ਸਾਡੇ ਦੇਸ਼ ਲਈ ਬੜੀ ਸ਼ਰਮਸ਼ਾਰ ਗੱਲ ਹੋਊਗੀ, ਤੇ ਸਮੁੱਚੇ ਸੰਸਾਰ 'ਚ ਸਾਡੇ ਦੇਸ਼ ਦਾ ਸਿਰ ਨੂੰ ਨੀਵਾਂ ਹੋਏਗਾ ਇਸ ਗੱਲ ਨਾਲ।
ਬਿਲਕੁਲ, ਅੰਨਦਾਤਾ ਜਿਹੜਾ 24 ਘੰਟੇ ਇਸ ਮਸ਼ੱਕਤ 'ਚ ਰਹਿੰਦਾ ਖੇਤੀ ਦੇ ਰੁਝੇਵੇਂ ਨਾਲ, ਦੇਸ਼ ਵੀ ਓਵਰਆਲ ਆਪਾਂ ਕਹਿ ਸਕਦੇ ਹਾਂ ਖੇਤੀ ਪ੍ਰਧਾਨ ਦੇਸ਼ ਹੈ ਸਾਡਾ, ਤੇ ਅਜਿਹੇ ਮਸਲੇ ਦੇ ਵਿੱਚ ਖੇਤੀ ਨਾਲ ਜੁੜਿਆ ਸਟੇਕ ਹੋਲਡਰ ਜੇਕਰ ਧਰਨੇ ਤੇ ਲਗਾਤਾਰ ਮਰਨ ਵਰਤ ਉੱਤੇ ਬੈਠਾ ਹੈ ਤਾਂ ਫਿਰ ਉਹਦੀ ਕਦਰ ਕਿਤੇ ਨਾ ਕਿਤੇ ਹੋਣੀ ਜ਼ਰੂਰੀ ਵੀ ਬਣਦੀ ਹੈ। ਜੀ ਚਿੱਲਾ ਸਾਹਿਬ।
ਇਸ ਕਰਕੇ ਭਿੰਡਰ ਸਾਹਿਬ, ਆਪਾਂ ਤਾਂ ਇਹੀ ਜਿੱਥੇ ਅਰਦਾਸ ਕਰਦੇ ਹਾਂ ਕਿ Dallewal ਸਾਹਿਬ ਦੀ ਪਰਮਾਤਮਾ ਵਾਹਿਗੁਰੂ ਪਿਤਾ ਜਿਹੜੀ ਉਹਨਾਂ ਦੀ ਸਿਹਤ ਹੈ ਉਹ ਚੜ੍ਹਦੀ ਕਲਾ ਰੱਖਣ, ਉੱਥੇ ਨਾਲ ਦੀ ਨਾਲ ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਕੇਂਦਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਸਮੱਤ ਦੇਵੇ ਕਿ ਉਹ ਗੰਭੀਰ ਹੋਣ Dallewal ਸਾਹਿਬ ਦੀ ਸਿਹਤ ਨੂੰ ਲੈ ਕੇ, ਕਿਉਂਕਿ Dallewal ਸਾਹਿਬ ਦੀ ਜ਼ਿੰਦਗੀ ਬਚਾਉਣਾ ਸਰਕਾਰਾਂ ਦਾ ਮੁੱਖ ਉਦੇਸ਼ ਹੋਣਾ ਚਾਹੀਦਾ ਹੈ ਤੇ Dallewal ਸਾਹਿਬ ਦੀ ਜ਼ਿੰਦਗੀ ਬਚਾਉਣ ਲਈ Dallewal ਸਾਹਿਬ ਨਾਲ ਤੁਰੰਤ ਗੱਲਬਾਤ ਕਰਨ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰਨ, ਜਿਵੇਂ ਵੀ ਗੱਲਬਾਤ ਦਾ ਕੋਈ ਰਾਹ ਤੁਰੰਤ ਅਪਣਾਉਣ ਬਹੁਤ ਜ਼ਰੂਰੀ ਹੈ ਬਹੁਤ, ਕਿਉਂਕਿ ਜਿਹੜਾ Punjab ਹੈ ਇਹ ਸਰਹੱਦੀ ਸੂਬਾ ਹੈ।
ਹੂੰ ਜੀ। ਹੂੰ ਹੂੰ ਜੀ।
ਜੇ ਕੋਈ ਕੱਲ੍ਹ ਨੂੰ ਜ਼ਿਆਦਾ 19-21 ਹੁੰਦੀ ਹੈ ਤਾਂ ਕੋਈ ਨੁਕਸਾਨ ਹੁੰਦਾ ਹੈ ਤਾਂ ਫਿਰ ਮਾਹੌਲ ਖਰਾਬ ਹੋ ਸਕਦਾ ਹੈ। ਕਈ ਵਾਰੀ ਜਿਹੜੀਆਂ ਦੂਜੇ ਦੇਸ਼ਾਂ ਦੀਆਂ ਏਜੰਸੀਆਂ ਹੁੰਦੀਆਂ ਨੇ ਸਾਡੇ ਨੌਜਵਾਨਾਂ ਦੇ ਜਿਹੜੇ ਭੜਕਾ ਲੈਂਦੀਆਂ ਨੇ, ਕਿਉਂਕਿ ਨੌਜਵਾਨ ਉਮਰ ਅਜਿਹੀ ਹੁੰਦੀ ਹੈ, ਉਹ ਉਹਨਾਂ ਲਈ ਇੱਕ ਤਰ੍ਹਾਂ ਦਾ ਬਹਾਨਾ ਹੋ ਜਾਂਦਾ ਕਿ ਦੇਖੋ ਤੁਹਾਡੀ ਸਰਕਾਰ ਤੁਹਾਨੂੰ ਦੂਜੇ ਦਰਜੇ ਦੇ ਸਮਝਦੀ ਹੈ, ਨਹੀਂ ਤੁਹਾਡੇ ਨਾਲ ਕਿਹਾ ਸਲੂਕ ਕਰਦੀ ਹੈ।
ਹੂੰ ਜੀ।
ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਸਮਾਂ ਰਹਿੰਦੇ ਇਸ ਜਿਹੜੀ ਹੈਗੀ ਹੈ Dallewal ਸਾਹਿਬ ਵਾਲਾ ਜਿਹੜਾ ਮਾਮਲਾ ਹੈ, ਜਿਹੜਾ ਉਹਨਾਂ ਦਾ ਮਰਨ ਵਰਤ ਹੈ, ਉਹਨੂੰ ਖੁਲ੍ਹਾਉਣ ਲਈ ਤੁਰੰਤ ਅਮਲੀ ਤੌਰ ਤੇ ਕੋਈ ਕਦਮ ਚੁੱਕੇ।
ਹਾਂ, ਹਾਲਾਂਕਿ ਜਿਹੜਾ ਪ੍ਰਸ਼ਾਸਨਿਕ ਅਮਲਾ ਹੈ ਜਿਹੜਾ ਸੰਬੰਧਿਤ ਹੈ ਉਹ ਮੁਸ਼ੱਕਤ ਦੇ ਵਿੱਚ ਵੱਡੇ ਪੱਧਰ ਉੱਤੇ ਭਾਵੇਂ ਲੱਗਿਆ ਹੋਇਆ, ਪਰ ਲੋੜ ਹੈ ਕਿ ਉੱਚ ਪੱਧਰ ਉੱਤੇ ਸਰਕਾਰਾਂ ਇਸ ਮਾਮਲੇ ਦੇ ਵਿੱਚ ਗੰਭੀਰ ਹੋਣ।
ਪਰ ਭਿੰਡਰ ਸਾਹਿਬ, ਜਿਹੜਾ ਪ੍ਰਸ਼ਾਸਨਿਕ ਮਾਮਲਾ ਹੈ ਨਾ ਜੀ, ਉਹ ਜ਼ਿਲ੍ਹਾ ਪੱਧਰ ਦਾ, ਉਹਨਾਂ ਦੇ ਤਾਂ ਬੱਸ ਦੀ ਵਿਚਾਰੇ ਦੀ ਗੱਲ ਹੈ ਨਹੀਂ, ਨਾ ਉਹਨਾਂ ਦੇ ਕੋਈ ਪੱਧਰ ਦਾ ਮਾਮਲਾ ਹੈ।
ਇਹ ਵੀ ਹੈ ਜੀ।
ਇਵੇਂ ਤਾਂ ਦੇਖੋ ਦਿੱਲੀ ਤੋਂ ਗ੍ਰਹਿ ਜਿਹੜੇ ਵਿਭਾਗ ਦੇ ਡਾਇਰੈਕਟਰ ਮਯੰਕ ਮਿਸ਼ਰਾ ਵੀ ਇੱਥੇ ਆ ਕੇ ਗਏ ਨੇ ਤੇ Punjab ਦੇ DGP ਵੀ ਇੱਥੇ ਆ ਕੇ ਗਏ ਨੇ।
ਹਾਂ, ਉਹ ਹਾਲ ਚਾਲ ਜਾਣ ਕੇ ਗਏ ਹੈ।
ਪਰ ਜਿਹੜਾ ਅਧਿਕਾਰ ਹੈਗਾ ਉਹ ਤਾਂ ਕੇਂਦਰ ਦੀ ਸਰਕਾਰ ਦਾ ਹੈ, ਪ੍ਰਧਾਨ ਮੰਤਰੀ ਦਾ ਜਾਂ ਗ੍ਰਹਿ ਮੰਤਰੀ ਜਾਂ ਖੇਤੀਬਾੜੀ ਮੰਤਰੀ ਦੇ ਲੈਵਲ ਦਾ ਮਾਮਲਾ ਹੈ।
ਹੂੰ ਜੀ। ਹੂੰ ਜੀ ਜੀ।
ਉਹਨਾਂ ਨੂੰ ਚਾਹੀਦਾ ਹੈ ਕਿ ਤੁਰੰਤ ਇਸ ਸਾਰੇ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਬਿਨਾਂ ਕਿਸੇ ਦੇਰੀ ਤੋਂ ਇਸ ਨੂੰ ਹੱਲ ਕਰਨ ਤੇ Dallewal ਸਾਹਿਬ ਦੀ ਲਗਾਤਾਰ ਸਿਹਤ ਜਿਹੜੀ ਖਰਾਬ ਹੋ ਰਹੀ ਹੈ, ਜਿਹੜੀ ਚਿੰਤਾਜਨਕ ਬਣੀ ਹੋਈ ਹੈ, ਉਹਨਾਂ ਨੂੰ ਮਰਨ ਵਰਤ ਤਾਂ ਉਹਨਾਂ ਦਾ ਖੁਲਵਾਉਣ ਲਈ ਜ਼ਰੂਰ ਕੋਈ ਨਾ ਕੋਈ ਬਿਨਾਂ ਕਿਸੇ ਦੇਰੀ ਤੋਂ ਕੋਈ ਉਪਰਾਲਾ ਕਰਨ।
ਹੂੰ ਜੀ, ਬਿਲਕੁਲ ਮਸਲਾ ਹੱਲ ਹੋਣਾ ਚਾਹੀਦਾ। ਭਾਵੇਂ ਕਿ Jagjit Singh Dallewal ਹੋਰਾਂ ਨੇ ਇਸ ਤੋਂ ਪਹਿਲਾਂ ਵੀ 4-5 ਮਰਨ ਵਰਤ ਰੱਖੇ ਹੈ, ਪਰੰਤੂ ਦਿਨਾਂ ਦੇ ਲਿਹਾਜ਼ ਤੋਂ, ਘੰਟਿਆਂ ਦੇ ਲਿਹਾਜ਼ ਤੋਂ ਜਿਹੜਾ ਹੁਣ ਤੱਕ ਦਾ ਉਹਨਾਂ ਦਾ ਇਹ ਲੰਮਾ ਮਰਨ ਵਰਤ ਹੈ ਤੇ ਇੰਨੇ ਦਿਨੀ ਉਹਨਾਂ ਦੀ ਸਿਹਤ ਉੱਤੇ ਜਿਹੜਾ ਇਸ ਮਰਨ ਵਰਤ ਦਾ ਵੱਡੇ ਪੱਧਰ ਉੱਤੇ ਅਸਰ ਪੈ ਰਿਹਾ। ਮਾਣਯੋਗ ਸੁਪਰੀਮ ਕੋਰਟ ਵੀ ਇਹ ਸਾਰੇ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਫਿਕਰਮੰਦੀ ਦੇ ਵਿੱਚ ਹੈ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
e-Mission Punjabi.